ਕਿਹੜਾ ਹੈਗਾ?
ਮਰਸਾਣੀ ਬਾਬਾ ਜੀ, ਮਰਸਾਣੀ ਜੀ।
ਇਹ ਕਿੱਥੇ ਹੈ?
ਭਵਾਨੀਗੜ੍ਹ ਦਾ।
ਅੱਛਾ, ਫਿਰ ਤਾਂ ਲਵੀਆਂ ਤੂੰ ਯਾਰ।
ਭਵਾਨੀਗੜ੍ਹ ਆਪਾਂ ਕੱਟ ਕੇ ਜਾਂਦੇ ਹੁੰਦੇ ਨੇ ਜੀ।
ਹੈ, ਜਦੋਂ ਆਪਾਂ ਟੂਲ ਟੈਕਸ ਕੱਟ ਕੇ ਜਾਂਦੇ ਹਾਂ।
ਹਾਂ।
ਹਾਂ, ਲੱਗਾ ਬਾਬਾ।
ਸਬਲ ਸਿੰਘ ਬਾਵਲੀ ਬਾਵਲੀ ਨਾ ਤੇਰੀ ਢੋਲ ਲੱਗੇ ਬਾਵਲੀ ਬਾਵਲੀ ਨਾ ਤੇਰੀ ਢੋਲ ਲੱਗੇ ਸਰਕਾਰ। ਬਾਵਲੀ ਬਾਵਲੀ ਨਾ ਤੇਰੀ ਢੋਲ ਲੱਗੇ।
ਇੱਕ, ਦੋ, ਤਿੰਨ। ਜਿਨ੍ਹਾਂ ਦੇ ਘਰੇ ਗੁੱਗੇ ਦੀ ਮੰਨਤਾ, ਕਿਹਦੇ ਘਰੇ ਇਹ ਗੁੱਗੇ ਪੀਰ ਦੀ ਮੰਨਤਾ ਕਿਹਦੇ ਘਰੇ ਆ? ਤੁਹਾਡੇ ਤੁਹਾਡੇ ਜਿਹਦੇ ਹੈਗੀ ਉਹ ਖੜ ਜਾਓ, ਬਾਕੀ ਬਹਿ ਜਾਓ ਭਾਈ ਜੀ। ਤੁਹਾਡੇ ਘਰੇ ਹੀ ਮੰਨਤਾ ਗੁੱਗੇ ਪੀਰ ਦੀ? ਉੱਚਾ ਬੋਲੋ ਬਾਈ। ਤੇ ਤੁਹਾਡੇ ਹੀ ਬਾਈ ਜੀ। ਲੈ ਕਹਿ ਬਾਬਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਹੁਣ ਮੈਨੂੰ ਐਂ ਦੱਸੋ ਬਈ, ਤਿੰਨੇ ਤੁਹਾਡੇ ਸ਼ਹੀਦਾਂ ਦੀ ਮੰਨਤਾ ਕਿਹਦੇ ਘਰੇ ਆ ਇਹ?
ਸਾਡੇ ਘਰ ਦੀ ਹੈਗੀ ਆ ਬਾਬਾ।
ਤੁਹਾਡੇ ਆ? ਹਾਂਜੀ, ਤੁਹਾਡੇ ਆ ਬਈ। ਆ ਜਾਓ ਭੈਣੇ, ਤੁਹਾਡੇ ਨਾਲ ਕੌਣ ਆਏਗਾ?
ਕੱਲੀ ਆਈ ਬਾਬਾ।
ਠੀਕ ਆ, ਸਾਰੇ ਘਰ ਦੀ ਬਾਤ ਪੁੱਛਣਾ ਹੈ।
ਹਾਂਜੀ ਬਾਬਾ।
ਪਹਿਲਾਂ ਤਾਂ ਐਂ ਦੱਸ ਕੁੜੀਏ, ਤੁਹਾਡੇ ਪਰਿਵਾਰ ਦੇ ਵਿੱਚ ਸਰੀਰ ਨੂੰ ਰੁਕਾਵਟ ਕਿਹਦੇ ਆ ਜਾਂਦੀ ਹੈ ਇਹ?
ਸਾਰਿਆਂ ਨੂੰ ਹੀ ਆ ਬਾਬਾ ਜੀ।
ਸਾਰਿਆਂ ਨੂੰ। ਹਾਂਜੀ, ਕਹਿ ਦਿੰਦੇ ਆ। ਤੇ ਦਮ ਕਿਹਨੂੰ ਚੜਦਾ ਕੁੜੀਏ ਤੁਹਾਡੇ ਇਹ?
ਮੈਨੂੰ ਚੜਦਾ ਬਾਬਾ ਜੀ।
ਤੈਨੂੰ ਚੜਦਾ ਬਈ? ਹਾਂ, ਲੈ ਕਹਿ ਬਾਬਾ। ਕਿਹੜਾ ਪਿੰਡ ਆ ਭੈਣੇ ਤੇਰਾ?
ਕਣਕ ਵਾਲ ਚਹਿਲਾਂ।
ਕਣਕਵਾਲ ਚਹਿਲਾਂ। ਲੈ ਵੀ ਕਹਿ।
ਤੇ ਕੁੜੀਆਂ ਸ਼ਰਾਬ ਕਿੱਥੇ ਚੜ੍ਹ ਕੇ ਆਉਣੇ ਭੈਣੇ ਤੁਸੀਂ? ਇਹ
ਸ਼ਰਾਬ ਤਾਂ ਬਾਬਾ ਜੀ ਚੜ੍ਹਦੀ
ਸ਼ਰਾਬ ਕਿੱਥੇ ਚੜ੍ਹ ਕੇ ਆਉਣੇ ਭੈਣੇ ਤੁਸੀਂ?
ਨਹੀਂ, ਚੜ੍ਹਦੇ ਨਹੀਂ ਬਾਬਾ ਜੀ।
ਜਾਂ ਕਿਸੇ ਨੇ ਚੜਾਈ ਹੋਵੇ ਕੁੜੀਏ?
ਨਾ ਬਾਬਾ ਜੀ।
ਨਹੀਂ ਬਾਬਾ ਜੀ। ਤੁਸੀਂ ਮਾਤਾ ਕਾਲਕਾ ਨੂੰ ਮੰਨਦੇ ਹੋ ਕੁੜੀਏ?
ਨਹੀਂ ਬਾਬਾ ਜੀ।
ਕਦੇ ਮਨਾਇਆ ਹੋਵੇ? ਤੈਨੂੰ ਫੜੀ ਮਾਤਾ ਕਾਲਕਾ ਨੇ ਰੱਖਿਆ ਹੈਗਾ।
ਅੱਛਾ।
ਚੌਵੀ ਘੰਟੇ ਤੁਹਾਡਾ ਸਰੀਰ ਡੀਗੂ ਡੀਗੂ ਕਰਦਾ ਰਹਿੰਦਾ ਭੈਣੇ, ਐਂ ਰਹਿੰਦਾ ਨਾ?
ਠੀਕ ਹੀ ਰਹਿੰਦਾ ਬਾਬਾ ਜੀ, ਹਾਂ।
ਅੱਛ ਵੀ ਤੈਨੂੰ ਲੱਗਦੀ ਹੈ।
ਹਾਂਜੀ।
ਹਾਂਜੀ ਬਾਬਾ ਜੀ। ਨਾ ਜੀ, ਐਂ ਠੀਕ ਹੈ। ਕੁੜੀਏ ਸਿਰ ਤੇ ਦਰਦ ਤੇਰੇ ਰਹਿੰਦਾ, ਇਹ
ਮੇਰੇ ਘਰਦਿਆਂ ਦੇ ਵੀ ਰਹਿੰਦਾ, ਮੇਰੇ ਵੀ ਰਹਿੰਦਾ ਜੀ।
ਤੁਹਾਡੇ ਘਰਦਿਆਂ ਦੇ ਵੀ ਰਹਿੰਦਾ ਤੇ ਤੁਹਾਡੇ ਵੀ ਰਹਿੰਦਾ ਹੈਗਾ।
ਹਾਂਜੀ ਹਾਂਜੀ।
ਇਹ ਚਾਨ ਚੱਕ ਮੌਤ ਕਿਹਦੀ ਹੋ ਗਈ ਸੀ? ਇਹ
ਹਾਂ, ਚੱਕ ਤਾਂ ਨਹੀਂ ਮੌਤ ਹੋਈ ਸਾਡੇ ਘਰ 'ਚ ਤਾਂ ਨਹੀਂ ਹੋਈ।
ਚਾਨ ਚੱਕ ਮੌਤ ਕਿਹਦੀ ਹੋ ਗਈ ਸੀ ਇਹ?
ਸਰੀਕੇ ਕਬੀਲੇ 'ਚ ਤਾਂ ਹੈਗੇ ਆ ਬਾਬਾ ਜੀ ਸਾਡੇ।
ਤੇ ਦੱਸੋ ਬਾਈ, ਮੈਂ ਕਿਹੜਾ ਕਿਹਾ ਵੀ ਤੁਹਾਡੇ ਘਰੇ ਆ? ਕਿਹਦੀ ਹੋਈ ਸੀ ਭੈਣੇ?
ਤੇ ਉਹ ਤਾਂ ਫਾਹਾ ਲੈ ਕੇ ਹੀ ਮਰੇ ਸੀ ਜੀ। ਸਾਡੇ ਤਾਂ।
ਐ ਪੁੱਛਿਆ ਭੈਣਾ, ਕਿਹਦੀ ਹੋਈ ਸੀ?
ਹਾਂਜੀ। ਦਿਓਰ ਜੋਟੇ ਨੇ ਲੱਗਦਾ ਸੀ ਮੇਰੇ ਸਰੀਕੇ ਕਬੀਲੇ।
ਹਾਂ, ਬਸ ਇਹੀ ਗੱਲ ਪੁੱਛਿਆ ਤੈਨੂੰ ਮੈਂ। ਹਾਂਜੀ ਬਾਬਾ ਜੀ, ਇਹਨਾਂ ਦੇ ਸਰੀਕੇ ਦੇ ਵਿੱਚ ਹੋਈ ਸੀ।
ਜੇਠ ਦਾ ਲੱਗਦਾ ਸੀ।
ਜੇਠ ਲੱਗਦਾ ਬਾਈ ਤੇਰਾ ਇਹ?
ਹਾਂਜੀ ਹਾਂ।
ਹਾਂਜੀ ਬਾਬਾ ਜੀ। ਇਹ ਰੋਣ ਮਨ ਤੇਰਾ ਕਰਦਾ ਕੁੜੇ?
ਹਾਂ ਬਾਬਾ।
ਹਾਂਜੀ ਬਾਬਾ ਜੀ, ਇਸਦਾ ਕਰਦਾ। ਇਹ ਬਜਰੰਗ ਬਲੀ ਨੂੰ ਤੁਸੀਂ ਮੰਨਦੇ ਹੋ?
ਹਾਂ ਬਾਬਾ।
ਇਹਨੂੰ ਕਿੱਥੇ ਮੰਨ ਗਏ ਬਾਬਾ ਜੀ ਨੂੰ?
ਅਸੀਂ ਤਾਂ ਘਰੇ ਇੱਥੇ ਫੜੇਵਾਰ 'ਚ ਸਾਡੀ ਮੂਰਤੀ ਲੱਗੀ ਹੋਈ ਆ ਉੱਥੇ ਮੱਥਾ ਟੇਕ।
ਖੜੇ ਵਾਰ ਤੇ ਤੁਹਾਡੇ ਮੂਰਤੀ ਲੱਗੇ ਬਾਬਾ ਜੀ, ਤੁਸੀਂ ਉੱਥੇ ਮੰਨਦੇ ਹੋ। ਇਹ ਬਾਬਾ ਜੀ ਦੀ ਮੰਨੀ ਲਾਉਣੇ ਹੋ?
ਹਾਂਜੀ। ਹਾਂਜੀ।
ਛੇ ਮਹੀਨੇ ਬਾਅਦ ਲਾਉਣੇ ਹੋ ਕਿ ਸਾਲ ਬਾਅਦ ਲਾਉਣੇ ਹੋ?
ਬਾਬਾ ਜੀ, ਜਦੋਂ ਮੈਂ ਸੁਣਦੀ ਉਦੋਂ ਲਾ ਦਿੰਦੇ ਆਂਗੇ।
ਜਦੋਂ ਮੈਂ ਸੁਣਦੀ ਹੈ ਉਦੋਂ ਤੁਸੀਂ ਮੰਨੇ।
ਆਹ ਹੁਣ ਪੰਜ ਸੁੱਖੀਆਂ ਹੋਈਆਂ ਸੀ, ਵੈਸੇ ਹੀ ਮੱਥਾ ਟੇਕ ਜਾਂਦੇ ਸੀ ਮਿੱਠੇ ਦਾ। ਮੰਨੀ ਨਹੀਂ ਲਾਈ ਹੈਗੀ।
ਅੱਛਾ ਜੀ, ਤੇ ਤੁਸੀਂ ਮੰਨੀ ਸੁੱਖੀ ਵੇ ਮੰਨੀ ਕਿਉਂ ਲਾਈ ਬਈ?
ਮੰਨੀ ਨਹੀਂ ਲਾਈ ਹੈਗੀ।
ਵਜ੍ਹਾ
ਬਸ ਚੇਤੇ ਹੀ ਨਹੀਂ ਰਿਹਾ ਕੋਈ, ਚੇਤਾ ਨਹੀਂ ਰਿਹਾ ਦਿਮਾਗ।
ਹੈ? ਇੱਕ ਤਾਂ ਮਨੋ ਹਨੂਮਾਨ ਦੀਆਂ ਮੰਨੀਆਂ ਲਾਓ ਬਈ, ਬਾਬਾ ਤੁਹਾਡੇ ਘਰੇ ਕਿਰਪਾ ਕਰ ਦੂਗਾ।
ਅੱਛਾ ਜੀ। ਠੀਕ ਹੈ।
ਠੀਕ ਹੈ। ਹਾਂਜੀ। ਇੱਕ ਤੁਹਾਡੇ ਮਰਨ ਨੂੰ ਕੌਣ ਕਹਿੰਦਾ ਰਹਿੰਦਾ ਕੁੜੀਏ?
ਮਰਨ ਨੂੰ ਤਾਂ ਨਹੀਂ ਜੀ ਕੋਈ ਕਹਿੰਦਾ।
ਤੁਹਾਡੇ ਹੀ ਘਰ ਦੇ ਵਿੱਚ ਇਹ ਮਰਨ ਨੂੰ ਕੌਣ ਕਹਿੰਦਾ ਰਹਿੰਦਾ ਹੈਗਾ?
ਹਾਂਜੀ। ਅੱਗੇ ਮੇਰੇ ਹਸਬੰਡ ਪੀ ਕੇ, ਹੁਣ ਤਾਂ ਸ਼ਰਾਬ ਪੀਂਦੇ ਨਹੀਂ, ਅੱਗੇ ਕਹਿ ਦਿੰਦੇ ਸੀ ਉਹ ਸ਼ਰਾਬ ਪੀਂਦੇ ਸੀ।
ਕਹਿੰਦੇ ਸੀਗੇ।
ਹਾਂਜੀ ਹਾਂ।
ਹਾਂਜੀ ਬਾਬਾ ਜੀ, ਕਹਿੰਦੇ ਸੀਗੇ। ਹਾਂਜੀ ਬਾਬਾ ਜੀ, ਕਹਿ ਦਿੰਦੇ ਆ। ਕੁੜੀਏ ਤੁਹਾਡੇ ਖੰਡ ਪਾਠ ਕਿਹਦਾ ਸੁੱਖਿਆ ਹੋਇਆ ਇਹ? ਜਾਂ ਅਰਦਾਸ ਕਰਾਉਣੀ ਸੁੱਖੀ ਹੋਵੇ
ਸਾਡੀ ਆਪਦੀ ਹੋਈ ਆ ਬਈ।
ਫਿਰ ਕਰਾਈ ਨਹੀਂ ਬਣੇ।
ਇੱਕ ਇੱਕ ਸਹਿਜ ਪਾਠ ਤਾਂ ਹੁਣ ਕਰਵਾ ਕੇ ਹਟੇ ਆ ਜੀ, ਹੁਣ ਅਖੰਡ ਪਾਠ ਮੂੰਹੋਂ ਕੱਢਿਆ ਹੋਇਆ ਵੀ ਕਰਵਾਉਣਾ ਘਰੇ।
ਇਹ ਕਾਹਦੇ ਵਾਸਤੇ ਸੁੱਖਿਆ ਸੀ ਕੁੜੀਏ?
ਨੌਕਰੀ ਵਾਲੀ ਸੁੱਖਿਆ ਸੀ ਜੀ, ਬਣ ਗਿਆ ਜੀ।
ਬਣ ਗਿਆ ਕੰਮ? ਫਿਰ ਕਰਵਾਇਆ ਕਿਉਂ ਨਹੀਂ?
ਬਸ ਕਰਵਾਉਣਾ ਬਾਬਾ ਜੀ, ਮੂਹਰੇ ਸਿਆਲ ਚ ਦੇਖਾਂ।
ਕਦੋਂ ਕਰਾਉਂਗੇ? ਲੈ ਬਾਬਾ ਜੀ ਕਰਵਾ ਦੇਣਗੇ ਤੁਹਾਡਾ ਅਖੰਡ ਪਾਠ, ਇਹਨਾਂ ਦੇ ਘਰੇ ਕਿਰਪਾ ਕਰ ਦਿਓ। ਇੱਕ ਤਾਂ ਤੁਹਾਡੇ ਅਖੰਡ ਪਾਠ ਦੇ ਕਾਰਨ ਕੁੜੀਏ ਤੁਹਾਡੇ ਹਨੇ ਸਿਸਟਮ ਹੱਲਿਆ ਹੋਏਗਾ, ਇਹ ਸਹੀ ਕਰ ਲਓ ਆਪਦਾ ਬਾਈ, ਕਰਵਾ ਦਿਓ।
ਅੱਛਾ ਜੀ, ਠੀਕ ਹੈ,
ਇੰਨੇ ਸਰਦਾ ਆਪਦੀ ਅਰਦਾਸ ਕਰਵਾ ਦਿਓ, ਜਿੱਡੀ ਕੁ ਤੁਹਾਡੀ ਸਰਦਾ।
ਠੀਕ ਹੈ ਜੀ। ਨਹੀਂ, ਅਰਦਾਸ ਤਾਂ ਅਸੀਂ ਕਰਵਾਉਂਦੇ ਰਹਿੰਦੇ ਹਾਂ ਗੁਰੂ ਘਰ।
ਉਸ ਤੋਂ ਬਾਅਦ ਉਹ ਤੁਸੀਂ ਵਿਸਾਖ ਕਰਾਉਣੇ ਭੈਣੇ, ਬਾਬਾ ਜੀ ਦੀ ਇੰਨੇ ਅਰਦਾਸ ਕਰਾ ਦਿਓ ਹਨੇ, ਕਿਰਪਾ ਤੁਹਾਡੇ ਘਰੇ ਕਰ ਦੇਣਗੇ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਜਦੋਂ ਤੁਹਾਡਾ ਸਿਸਟਮ ਸੈੱਟ ਹੋ ਗਿਆ, ਉਸ ਤੋਂ ਬਾਅਦ ਉਹਦਾ ਅਖੰਡ ਪਾਠ ਕਰਾ ਦਿਓ ਬਾਈ, ਠੀਕ ਹੈ।
ਠੀਕ ਹੈ ਜੀ।
ਇੱਕ ਤੁਹਾਡੇ ਚੱਕਰ ਪਾ ਰੱਖਿਆ ਮਾਤਾ ਕਲਰਾਣੀ ਨੇ, ਠੀਕ ਹੈ।
ਅੱਛਾ ਜੀ।
ਤੁਸੀਂ ਕਲਾਣੇ ਜਾਂਦੇ ਹੋ ਕੁੜੀਏ?
ਹਾਂਜੀ ਹਾਂ,
ਕਿੰਨਾ ਚਿਰ ਹੋ ਗਿਆ ਕਲਾਣੇ ਗਿਆ ਨੂੰ?
ਪਿਛਲੇ ਸਾਲ ਗਏ ਸੀ, ਇਸ ਵਾਰ ਨਹੀਂ ਜਾਇਆ ਗਿਆ ਜੀ।
ਹੈਂ?
ਇਸ ਵਾਰ ਨਹੀਂ ਜਾਇਆ ਗਿਆ, ਪਿਛਲੇ ਸਾਲ ਤਾਂ ਗਏ ਸੀ ਜੀ।
ਇੱਕ ਜਾ ਕੇ ਉੱਥੇ ਮੱਥਾ ਟੇਕਿਆ, ਜਿਹਦੇ ਕਾਰਨ ਕੁੜੀਏ ਤੇਰਾ ਸਰੀਰ ਢਿੱਲਾ ਰਹਿੰਦਾ ਭੈਣੇ, ਠੀਕ ਹੈ।
ਠੀਕ ਹੈ ਜੀ।
ਤੁਸੀਂ ਉੱਥੇ ਮਿੱਟੀ ਵੀ ਕੱਢ ਕੇ ਉਹਨਾਂ ਨੇ ਹੈ ਲੈ ਕਹਿ ਬਾਬਾ,
ਹਾਂਜੀ ਹਾਂਜੀ।
ਹੋ ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ,
ਇਹ ਤੁਹਾਡੇ ਸਰਕਾਰੀ ਡਿਊਟੀ ਕੌਣ ਕਰਦਾ ਸੀ? ਹੈ ਬਈ ਕਾਹਦੀ ਕਰਦੇ ਹੋ ਬਈ ਇਹ?
ਮੈਂ ਕਰਦੀ ਸੀ, ਟੀਚਰ ਹਾਂ ਬਾਬਾ ਜੀ।
ਅੱਛਾ ਟੀਚਰ ਹੋ ਬਈ ਤੁਸੀਂ।
ਕੋਈ ਬਾਬਾ ਜੀ ਵੀ ਲੱਗੇ ਹੋਏ ਆ, ਪਰ ਪੈਸੇ 'ਚ ਬਰਕਤ ਨਹੀਂ, ਤਨਖਾਹ ਆਉਂਦੀ ਹੈ, ਕੋਈ ਲਵੇ ਨਹੀਂ ਪੈਂਦੀ।
ਬਸ ਜਿੰਨਾ ਪੁੱਛਿਆ ਜੀ, ਠੀਕ ਹੈ ਬਾਬਾ ਜੀ।
ਹਾਂਜੀ
ਇਹੀ ਕੋਈ ਤੇਰੇ ਬਾਪ ਦੀ ਸੁੱਖੀ ਹੋਈ ਬਈ ਇਹ ਅਖੰਡ ਪਾਠ?
ਹਾਂਜੀ
ਹਾਂਜੀ ਬਾਬਾ ਜੀ, ਇਸੇ ਕੁੜੀ ਦੀ ਨੌਕਰੀ ਦੇ ਬਾਅਦ ਸੁੱਖਿਆ। ਜਦੋਂ ਭਾਈ ਤੁਹਾਡਾ ਕੰਮ ਬਣ ਗਿਆ, ਤੁਸੀਂ ਅਖੰਡ ਪਾਠ ਕਰੋਗਾ, ਹੱਕ ਬਣਦਾ ਸੀ ਕਿਉਂ ਬਈ, ਫੇਰ ਤੁਹਾਡੇ ਘਰੇ ਵਾਧਾ ਹੁੰਦਾ।
ਹਾਂਜੀ। ਸਹਿਜ
ਅੱਜ ਲੱਗੇ ਤੁਹਾਡੇ ਘਰੇ ਤਨਖਾਹ ਹੋਣੇ, ਬਾਬੇ ਨੂੰ ਭੁੱਲ ਗਏ, ਸ਼ਾਬਾਸ਼ ਤੁਹਾਡੇ ਭਾਈ।
ਨਹੀਂ ਬਾਬਾ ਜੀ, ਪੈਸੇ ਹੀ ਨਹੀਂ ਲਵੇ ਹੀ ਨਹੀਂ ਖੜਦਾ, ਬਹੁਤੀ ਲਮਟ ਕੇ ਹੁਣ ਬੇਟੇ ਦੇ ਵੀ।
ਜਦੋਂ ਠੀਕ ਹੈ ਬਾਬੇ, ਤੁਸੀਂ ਇਹ ਗੱਲ ਕਹੀ ਸੀ ਕੁੜੀਏ ਵੀ ਬਾਬਾ ਜੀ ਅਸੀਂ ਸਾਨੂੰ ਡਿਊਟੀ ਮਿਲ ਜੇ, ਅਸੀਂ ਪਹਿਲੀ ਤਨਖਾਹ ਤੁਹਾਡੇ ਦਰਬਾਰ ਤੇ ਲਾਵਾਂਗੇ। ਹੁਣ ਬੋਲ ਭੈਣੇ, ਇਹੀ ਗੱਲ ਹੋਈ ਸੀ
ਉਹਨੇ ਅਖੰਡ ਪਾਠ ਸੁੱਖਿਆ ਸੀ ਬਾਬਾ ਜੀ, ਸਹਿਜ ਪਾਠ ਸੁੱਖਿਆ ਸੀ, ਸਮਾਧੀ ਉਦੋਂ ਕਰਵਾਤਾ ਸੀ।
ਇਹ? ਚਲੋ ਮੈਨੂੰ ਪਹਿਲਾਂ ਮੈਨੂੰ ਇਹ ਗੱਲ ਬਾਬਾ ਜੀ ਨਾਲ ਇਹੀ ਗੱਲ ਹੋਈ ਸੀ ਵੀ ਮੈਨੂੰ ਜਦੋਂ ਡਿਊਟੀ ਮਿਲ ਗਈ ਮੈਂ ਪਹਿਲਾਂ ਥੋੜਾ ਅਖੰਡ ਪਾਠ ਕਰਾਉਂਗੀ, ਫਿਰ ਕਰਾਇਆ ਕਿਉਂ ਨਹੀਂ?
ਹਾਂਜੀ ਹਾਂਜੀ ਹਾਂਜੀ।
ਪਹਿਲੀ ਤਨਖਾਹ ਕਿੱਥੇ ਆ?
ਪਹਿਲੀ ਤਨਖਾਹ ਤਾਂ ਬਾਬਾ ਜੀ ਥੋੜੀ ਜਿਹੀ ਮਿਲੀ ਸੀ, ਉਹ ਬਸ
ਚਾਹੇ ਬਾਈ ਤੈਨੂੰ ਦਸ ਰੁਪਏ ਹੀ ਮਿਲਦੇ ਕੁੜੀ, ਹੱਥ ਤੱਕ ਬਣਦਾ ਨਹੀਂ ਨੇ ਬਾਈ।
ਸੁੱਖਾਂ ਤਾਂ ਦੇਤੀਆਂ ਸੀਗੀਆਂ ਬਾਬਾ ਜੀ ਤਨਖਾਹ ਚੋਂ, ਸਾਰੇ ਕਿਤੇ ਜਿੰਨੇ ਵੀ ਆਪਾਂ ਮੰਨਤਾ ਕਰਦੇ ਸੀ, ਸਾਰੇ ਕਿਤੇ ਉਹ ਸੁੱਖਾਂ ਦੇਤੀਆਂ ਸੀ।
ਹੁਣ ਆਪਦਾ ਅਖੰਡ ਪਾਠ ਕਰਾ ਦੇ ਬਾਈ, ਠੀਕ ਹੈ?
ਠੀਕ ਹੈ ਬਾਬਾ ਜੀ।
ਤੁਹਾਡਾ ਸਰੀਰ ਵੀ ਸੈੱਟ ਹੋ ਜਾਊਗਾ, ਸਮਝ ਗਏ ਆਪਣੇ, ਤੇ ਤੁਹਾਡੇ ਘਰੇ ਵਾਧਾ ਵੀ ਹੋਣ ਲੱਗ ਜਾਊਗਾ, ਠੀਕ ਹੈ?
ਠੀਕ ਹੈ ਜੀ। ਵਾਧਾ ਹੀ ਬਾਬਾ ਜੀ, ਢਿੱਲ ਮੱਠ ਬਹੁਤ ਗੋਡਿਆਂ ਦੇ, ਜਿਵੇਂ ਸੱਟਾਂ ਵੱਜੀਆਂ ਸੀ, ਐਕਸੀਡੈਂਟ ਹੋ ਗਿਆ।
ਹੋ ਜੂ ਸਹੀ, ਇਹਨੇ ਅਰਦਾਸ ਕਰਾਇਆ, ਠੀਕ ਹੈ?
ਠੀਕ ਹੈ ਜੀ।
ਇੱਕ ਮੰਨ ਲਾ ਸ਼ਹੀਦਾਂ ਨੂੰ ਆਪਦੇ ਨੂੰ, ਠੀਕ ਹੈ? ਇੱਕ ਜਿਹੜੇ ਤੇਰੇ ਸਰੀਰ ਨੂੰ ਪ੍ਰੋਬਲਮ ਰਹਿੰਦੀ ਹੈ, ਇਹ ਰਹਿੰਦੀ ਹੈਗੀ ਮਾਤਾ ਕਾਰਨ, ਇਹ ਜਾ ਕੇ ਮੰਨਿਓ ਬਾਈ, ਤੁਹਾਡਾ ਕੰਮ ਸਹੀ ਹੋ ਜੂ ਭੈਣੇ, ਠੀਕ ਹੈ? ਹਾਂ, ਇੱਕ ਹਫ਼ਤੇ ਨੂੰ ਫਰਕ ਪੈਣਾ ਸਟਾਰਟ ਹੋ ਜਾਊਗਾ, ਠੀਕ ਹੈ? ਇੱਕ ਪਾਸੇ ਚੌਂਕੇ ਦਰਬਾਰ ਦੇ ਬੇੜੇ ਪਾਰ ਹੋ ਜਾਣਗੇ ਬਾਈ, ਠੀਕ ਹੈ ਨਾ? ਹਾਂਜੀ, ਇਹ ਜਿਹੜਾ ਥੋੜਾ ਰੋਣ ਨੂੰ ਮਨ ਕਰਦਾ ਹਟ ਜੂ ਬਾਈ, ਸੈੱਟ ਹੋ ਜਾਊਗਾ। ਤੇ ਕੋ ਸੱਜਣ ਮੱਥਾ ਦੌਰ ਤੇ ਬੇੜੇ ਪਾਣੇ, ਬਾਬਾ ਕਿਰਪਾ ਕਰੂਗਾ, ਬੱਲੇ ਬੱਲੇ।